One India Punjabi ਤੇ ਸਾਡੇ ਨਾਲ ਭਾਈ ਸੁਖਦੇਵ ਸਿੰਘ ਫਗਵਾੜਾ ਜੁੜ ਚੁੱਕੇ ਨੇ। ਭਾਈ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਹੁਣੇ ਹੁਣੇ ਇੱਕ ਖਬਰ ਸਾਹਮਣੇ ਆਈ ਹੈ ਇਸ ਚੀਜ਼ ਦੇ ਪੈਰਲਲ ਕਿ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਹੋਣ ਜਾ ਰਹੀ ਹੈ। ਦੂਜੇ ਪਾਸੇ ਕਿਰਪਾਲ ਸਿੰਘ ਬਡੂੰਗਰ ਉਹ ਅਸਤੀਫਾ ਦੇ ਗਏ ਹੈ। ਉਹ ਸੱਤ ਮੈਂਬਰੀ ਕਮੇਟੀ ਦਾ ਇੱਕ ਉੱਘਾ ਹਿੱਸਾ ਮੰਨੇ ਜਾਂਦੇ ਰਹੇ ਹੈ ਤੇ ਉਹਨਾਂ ਨੇ ਅਚਾਨਕ ਅਸਤੀਫਾ ਦੇ ਦਿੱਤਾ। ਕੱਲ੍ਹ ਅਜੇ ਹਰਜਿੰਦਰ ਸਿੰਘ ਧਾਮੀ ਅਸਤੀਫਾ ਦੇ ਗਏ, ਇਹ ਹੋ ਕੀ ਰਿਹਾ?
ਦੇਖੋ, ਇਹ ਲਗਭਗ ਉੱਦਾਂ ਦਾ ਹੀ ਆ ਜਿਵੇਂ ਪੋਲੀਟੀਕਲ ਆਦਮੀ ਅਕਸਰ ਇਲੈਕਸ਼ਨਾਂ ਤੋਂ ਕੁਝ ਸਮਾਂ ਪਹਿਲਾਂ ਕਰਦੇ ਹੁੰਦੇ ਆ।
ਹੂੰ
ਜਦੋਂ ਸਰਕਾਰਾਂ ਬਦਲ ਜਾਂਦੀਆਂ ਤੇ ਬਹੁਤ ਸਾਰੇ ਬੰਦੇ ਇਹੋ ਜਿਹੇ ਵੀ ਹੁੰਦੇ ਆ ਜਿਹੜੇ ਆਪਣੀ ਪਾਰਟੀ ਦੀ ਕੰਸੈਂਟ ਨਾਲ ਦੂਜੀ ਪਾਰਟੀਆਂ 'ਚ ਚਲੇ ਜਾਂਦੇ ਆ, ਉੱਥੇ ਜਾ ਕੇ ਸਪੇਸ ਘੇਰ ਲੈਂਦੇ ਆ ਆਪੋਜੀਸ਼ਨ ਦੀ, ਔਰ ਜਦੋਂ ਇਲੈਕਸ਼ਨ ਨੇੜੇ ਆਉਂਦੀ ਆ ਤੇ ਘਰ ਵਾਪਸੀ ਦੇ ਨਾਂ ਤੇ ਫਿਰ ਆਪਣੀ ਉਸੇ ਪੋਜੀਸ਼ਨ ਤੇ ਵਾਪਸ ਆ ਜਾਂਦੇ ਹੁੰਦੇ ਆ।
ਜੀ ਹੂੰ ਹੂੰ
ਸੋ ਇਹ ਲਗਭਗ ਉਹੀ ਨੌਕਰਸ਼ਾਹੀ ਵਾਲਾ ਜਿਹੜਾ ਮਾਨਸਿਕਤਾ ਆ।
ਹੂੰ
ਔਰ ਇਹਦੇ ਇਹਦੇ ਬਾਰੇ ਅਸੀਂ ਪਹਿਲਾਂ ਤੋਂ ਹੀ ਕਹਿ ਦਿੱਤਾ ਸੀਗਾ ਵੀ ਜਦੋਂ ਕਿਤੇ ਉਹਨਾਂ ਦਾ ਬੱਸ ਨਾ ਚੱਲਿਆ, ਉਹ ਸਭ ਤੋਂ ਪਹਿਲਾਂ ਕੰਮ ਇਹ ਕਰਨਗੇ ਵੀ ਸੱਤ ਮੈਂਬਰੀ ਕਮੇਟੀ ਜਦੋਂ ਕਿਸੇ ਨਤੀਜੇ ਵੱਲ ਪਹੁੰਚਣ ਲੱਗੇ ਜਾਂ ਕੋਈ ਕੰਮ ਸ਼ੁਰੂ ਕਰਨ ਲੱਗੇ ਤਾਂ ਉਹ ਆਪਣੇ ਧੜੇ ਦੇ ਜਿਹੜੇ ਮੈਂਬਰਸ ਨੇ ਉਹਨਾਂ ਕੋਲੋਂ ਰਿਜ਼ਾਈਨ ਕਰਵਾ ਦੇਣਗੇ, ਤਾਂ ਕਿ ਉਹ ਗੱਲ ਜਿਹੜੀ ਗੱਲ ਕਦੀ ਸ਼ੁਰੂ ਹੋ ਹੀ ਨਾ ਸਕੇ।
ਹੂੰ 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 ਹੂੰ
ਸੋ ਉਹਦੇ ਵਿੱਚ ਅਲਟੀਮੇਟਲੀ ਇਹ ਸਾਰਾ ਕੁਝ ਉਸੇ ਪਲੈਨਿੰਗ ਦਾ ਹਿੱਸਾ ਜਿਹੜੀ ਪਹਿਲਾਂ ਤੋਂ ਹੀ ਸੋਚੀ ਹੋਈ ਸੀ ਵੀ ਜੇ ਕਦੀ ਇਹੋ ਜਿਹੀ ਕੋਈ ਨੌਬਤ ਆਈ, ਕੋਈ ਇਹੋ ਜਿਹਾ ਦਬਾਅ ਬਣ ਗਿਆ ਕਿ ਸੱਤ ਮੈਂਬਰੀ ਕਮੇਟੀ ਨੂੰ ਹੁਕਮਨਾਮੇ ਦੇ ਉੱਤੇ ਕੰਮ ਸ਼ੁਰੂ ਕਰਨਾ ਪਿਆ, ਤਾਂ ਇਹ ਆਖਰੀ ਉਹਨਾਂ ਨੇ ਇੱਕ ਆਪਣਾ ਜਿਹੜਾ ਜਿਹਨੂੰ ਕਹਿੰਦੇ ਵੀ ਦਾਅ ਬਚਾ ਕੇ ਰੱਖਿਆ ਸੀ, ਤੇ ਉਹ ਉਹਨਾਂ ਨੇ ਆਖਰੀ ਮੌਕੇ ਤੇ ਉਹ ਪੱਤਾ ਜਿਹੜਾ ਖੇਡ ਲਿਆ।
ਹੂੰ ਹੂੰ ਭਾਈ ਸਾਹਿਬ, ਹਰਜਿੰਦਰ ਸਿੰਘ ਧਾਮੀ ਵੀ ਕੱਲ੍ਹ ਕਹਿੰਦੇ ਸੀ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ ਤੇ ਕਿਰਪਾਲ ਸਿੰਘ ਬਡੂੰਗਰ ਵੀ ਆਹੀ ਗੱਲ ਕਹਿੰਦੇ, ਫਿਰ ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਉਹ ਇਹ ਨਹੀਂ ਚਾਹੁੰਦੇ ਕਿ ਜੋ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਹੋਇਆ ਉਹ ਲਾਗੂ ਹੋਵੇ?
ਪਰ ਦੇਖੋ, ਇਹਨਾਂ ਨੂੰ ਲੱਗਾ ਸੀ ਵੀ ਇਹ ਧਾਮੀ ਸਾਹਿਬ ਨੂੰ ਵੀ ਮੈਂ sgpc ਦੇ ਪ੍ਰਧਾਨ ਤੋਂ ਬਤੌਰ ਅਸਤੀਫਾ ਦੇ ਕੇ ਤੇ ਸੱਤ ਮੈਂਬਰੀ ਕਮੇਟੀ ਦਾ ਭੋਗ ਪੈ ਜਾਏਗਾ।
ਜੀ ਹੂੰ
ਅਹ ਉਸ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਹੋਣਾ ਨੇ ਇਹ ਕਹਿਤਾ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੋਂ ਅਸਤੀਫਾ ਦੇਣਾ, ਉਹਨੂੰ ਮਨਜ਼ੂਰ ਕਰਨਾ ਜਾਂ ਨਾ ਕਰਨਾ ਉਹ ਮੇਰੇ ਅਧਿਕਾਰ ਖੇਤਰ 'ਚ ਨਹੀਂ, ਪਰ ਸੱਤ ਮੈਂਬਰੀ ਕਮੇਟੀ ਤੋਂ ਮੁਖੀ ਦੇ ਤੌਰ ਤੇ ਅਸਤੀਫਾ ਉਹਨਾਂ ਨੇ ਅਪਰਵਾਨ ਕਰ ਦਿੱਤਾ।
ਜੀ। ਜੀ।
ਸੋ ਉਹ ਉਹਨਾਂ ਲਈ ਜਿਸ ਮੁਸੀਬਤ ਤੋਂ ਭੱਜਦਿਆਂ ਉਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੋਂ ਅਸਤੀਫਾ ਦਿੱਤਾ ਸੀ, ਉਹ ਜ਼ਿੰਮੇਵਾਰੀ ਫਿਰ ਉਹਨਾਂ ਦੇ ਆਣ ਕੇ ਸਿਰ ਤੇ ਖੜ ਗਈ।
ਹੂੰ ਹੂੰ ਹੂੰ
ਸੋ ਅਲਟੀਮੇਟਲੀ ਇਹ ਸੀ ਵੀ ਗਿਆਨੀ ਰਘਬੀਰ ਸਿੰਘ ਉਹਨਾਂ ਦਾ, ਜਿਵੇਂ ਆਪਾਂ ਤੁਸੀਂ ਇੱਕ ਹਫ਼ਤੇ ਦਸ ਦਿਨ ਪਹਿਲਾਂ ਵੀ ਆਪਾਂ ਇਹ ਗੱਲ ਕੀਤੀ ਸੀ ਵੀ ਗਿਆਨੀ ਰਘਬੀਰ ਸਿੰਘ ਇਹ ਚਾਹੁੰਦੇ ਨੇ ਵੀ ਅਸੀਂ ਜਿਹੜਾ ਹੁਕਮਨਾਮਾ ਸੁਣਾਉਣਾ ਸੀ ਸੁਣਾ ਦਿੱਤਾ, ਹੁਣ ਸੱਤ ਮੈਂਬਰੀ ਕਮੇਟੀ ਜਿੱਦਾਂ ਮਰਜ਼ੀ ਕਰਕੇ ਉਹਨੂੰ ਲਾਗੂ ਕਰੇ।
ਜੀ ਹੂੰ ਹੂੰ
ਉਹਦੇ ਚੋਂ ਕੋਈ ਸਿੱਧੇ ਤੌਰ ਤੇ ਸਿੰਘ ਸਾਹਿਬ ਉਹਨਾਂ ਦੀ ਕੋਈ ਮਦਦ ਵੀ ਨਹੀਂ ਕਰਨਾ ਚਾਹੁੰਦੇ।
ਹੂੰ
ਤੇ ਸੱਤ ਮੈਂਬਰੀ ਕਮੇਟੀ ਜਿਹੜੀ ਹੈ ਉਹ ਇਸ ਗੱਲ ਤੇ ਦੁਬਿਧਾ 'ਚ ਹੁੰਦੀ ਹੈ ਵੀ ਜਿਹੜਾ ਮੁਖੀ ਲਾਇਆ ਉਹ ਸਾਨੂੰ ਸਪੋਰਟ ਨਹੀਂ ਕਰ ਰਿਹਾ ਜਾਂ ਮੁਖੀ ਬਦਲ ਦਿੱਤਾ ਜਾਵੇ।
ਹੂੰ ਹਾਂਜੀ ਜੀ।
ਸੋ ਅਲਟੀਮੇਟਲੀ ਕੀ ਹੈ ਵੀ ਕੋਈ ਵੀ ਸਵੈ ਇੱਛਾ ਨਾਲ ਇਨਕਲੂਡ ਸੱਤ ਮੈਂਬਰੀ ਕਮੇਟੀ ਇਨ ਬਿਨ ਲਾਗੂ ਨਹੀਂ ਕਰਨਾ ਚਾਹੁੰਦਾ।
ਹੂੰ ਹੂੰ
ਉਹਦੀ ਮਿਸ ਇੰਟਰਪ੍ਰੀਟੇਸ਼ਨ ਕੀਤੀ ਜਾ ਰਹੀ ਹੈ ਹੁਕਮਨਾਮੇ ਦੀ, ਜਦ ਕਿ ਉਹਦੀ ਸਿੱਧੀ ਸਿੱਧੀ ਇੰਟਰਪ੍ਰੀਟੇਸ਼ਨ ਇੱਕ ਹੀ ਸੀ ਜੋ ਉਹਦੇ ਵਿੱਚ ਸਾਫ਼-ਸਾਫ਼ ਲਿਖੀ ਸੀ ਵੀ ਸੱਤ ਮੈਂਬਰੀ ਕਮੇਟੀ ਆਪਣੇ ਤੌਰ ਤੇ ਅਕਾਲੀ ਦਲ ਦੀ ਭਰਤੀ ਆਰੰਭ ਕਰੇ।
ਹੂੰ ਹੂੰ ਨਹੀਂ ਭਾਈ ਸਾਹਿਬ, ਫਿਰ ਹੂੰ
ਸੋ ਹੁਣ ਉਹਦੇ ਵਿੱਚ ਇਹ ਆ ਵੀ ਇਹ ਭਰਤੀ ਤੋਂ ਭੱਜਦੇ ਨੇ ਸਾਰੇ, ਤੇ ਭਰਤੀ ਕਰਨਾ ਨਹੀਂ ਚਾਹੁੰਦੇ।
ਜੀ ਜੀ
ਉਹਨਾਂ ਦੀਆਂ ਬਾਕੀ ਮੈਂਬਰਾਂ ਦੀਆਂ ਵੀ ਆਪਣੀਆਂ ਇੱਕ ਮਜਬੂਰੀਆਂ ਨੇ, ਉਹਨਾਂ ਨੂੰ ਇਸ ਗੱਲ ਦਾ ਭਰੋਸਾ ਨਹੀਂ ਹੈ ਕਿ ਪੰਜਾਬ ਦੇ ਬਾਕੀ ਸ਼ਹਿਰਾਂ ਦੇ ਵਿੱਚ ਅਕਾਲੀ ਦਲ ਦਾ ਜਿਹੜਾ ਵਰਕਰ ਹੈ ਉਹ ਉਹਨਾਂ ਦੇ ਨਾਲ ਚੱਲੇਗਾ ਵੀ ਜਾਂ ਨਹੀਂ।
ਹੂੰ ਨਹੀਂ, ਇਹ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਬਾਕੀ ਦੇ ਸੱਤ ਮੈਂਬਰ ਨੇ, ਸੱਤ ਮੈਂਬਰਾਂ ਦੇ ਵਿੱਚੋਂ ਬਾਕੀ ਦੇ ਜਿਹੜੇ ਮੈਂਬਰ ਨੇ ਉਹ ਵੀ ਮਤਲਬ ਅਜੇ ਕਿਸੇ ਛੇ ਸੌ ਪੰਜ 'ਚ ਹੈਗੇ ਆ?
ਆ ਪੂਰੀ ਤਰ੍ਹਾਂ ਸ਼ਸ਼ੋਪੰਚ ਨੇ। ਉਹ ਦੋ ਤਰ੍ਹਾਂ ਦੇਖੋ, ਇਹਨਾਂ ਦੇ ਕੋਲ ਦੋ ਆਪਸ਼ਨਾਂ ਬਚੀਆਂ ਸੀ।
ਹੂੰ ਜੀ।
ਤੀਜੀ ਆਪਸ਼ਨ ਜਿਹੜੀ ਸੀਗੀ ਉਹ ਧਾਮੀ ਸਾਹਿਬ ਤੇ ਬਡੂੰਗਰ ਸਾਹਿਬ ਨੇ ਵਰਤ ਲਈ।
ਹੂੰ
ਬਾਕੀ ਪੰਜ ਮੈਂਬਰਾਂ ਕੋਲ ਤਾਂ ਇਹ ਆਪਸ਼ਨ ਵੀ ਹੈ ਨਹੀਂ ਜਿਹੜੀ ਇਹਨਾਂ ਨੇ ਵਰਤੀ ਹੈ।
ਹੂੰ
ਹੁਣ ਇਹਨਾਂ ਦੇ ਕੋਲ ਦੋ ਰਸਤੇ ਬਚੇ ਸੀ, ਜਿਹਦਾ ਦਬਾਅ ਧਾਮੀ ਹੋਣਾ ਤੇ ਵੀ ਸੀ ਔਰ ਬਡੂੰਗਰ ਹੋਣਾ ਤੇ ਵੀ।
ਅੱਛਾ।
ਇੱਕ ਇੱਕ ਤਾਂ ਸਿੱਧਾ ਸਿੱਧਾ ਹੁਕਮਨਾਮੇ ਨੂੰ ਲਾਗੂ ਕਰਨਾ ਸੀ ਕਿ ਭਰਤੀ ਆਰੰਭ ਕਰ ਦਿੱਤੀ ਜਾਵੇ।
ਹੂੰ ਹੂੰ ਹੂੰ
ਦੂਸਰੀ ਇਹਨਾਂ ਕੋਲ ਇਹ ਸੀ ਵੀ ਇਹ ਕੋਈ ਸਰਬਸੰਮਤੀ ਨਾਲ ਆਪਣੀ ਇੱਕ ਰਿਪੋਰਟ ਬਣਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਭੇਜ ਦੇ ਕਿ ਅਸੀਂ ਭਰਤੀ ਕਿਉਂ ਨਹੀਂ ਆਰੰਭ ਕਰ ਪਾਏ।
ਹੂੰ ਹੂੰ
ਉਹਦੇ 'ਚ ਜਦੋਂ ਕਾਰਨ ਦੱਸਣੇ ਪੈਣੇ ਸੀ ਤਾਂ ਉਸ ਜਿਹੜੀਆਂ ਆਪ ਹੁਦਰੀਆਂ ਵਰਕਿੰਗ ਕਮੇਟੀ ਦੇ ਨਾਂ ਤੇ ਹੋਈਆਂ, ਬਾਦਲ ਪਰਿਵਾਰ ਨੇ ਕਰਵਾਈਆਂ, ਉਹ ਸਾਰੀਆਂ ਦਾ ਜ਼ਿਕਰ ਕਰਨਾ ਉਹਨਾਂ ਦੀ ਮਜਬੂਰੀ ਸੀ।
ਜੀ ਹੂੰ
ਸੋ ਉਹ ਵੀ ਇੱਕ ਤਰ੍ਹਾਂ ਦੀ ਬਾਦਲ ਪਰਿਵਾਰ ਦੇ ਖਿਲਾਫ ਬਗਾਵਤ ਸੀ ਔਰ ਉਹਦੇ ਵਿੱਚ ਇਹਨਾਂ ਨੂੰ ਘੱਟੋ ਘੱਟ ਇਹ ਰਿਕਮੈਂਡ ਕਰਨਾ ਪੈਣਾ ਸੀ ਵੀ ਆਹ ਆਹ ਬੰਦੇ ਹੁਕਮ ਅਦੂਲੀ ਦੇ ਦੋਸ਼ੀ ਨੇ, ਇਹਨਾਂ ਨੇ ਸਾਨੂੰ ਭਰਤੀ ਨਹੀਂ ਕਰਨ ਦਿੱਤੀ ਔਰ ਇਹਨਾਂ ਨੂੰ ਤਲਬ ਕਰਕੇ ਜਾਂ ਤਨਖਾਹੀਆ ਕਰਾਰ ਦਿੱਤਾ ਜਾਵੇ ਜਾਂ ਇਹਨਾਂ ਤੇ ਬਣਦੀ ਜਿਹੜੀ ਧਾਰਮਿਕ ਸਜ਼ਾ ਉਹਨਾਂ ਨੂੰ ਲਾਈ ਜਾਵੇ।
ਹੂੰ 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 ਹੂੰ
ਸੋ ਉੱਥੇ ਜਾ ਕੇ ਉਹ ਗੱਲ ਫਿਰ ਉੱਥੇ ਖੜ ਜਾਣੀ ਸੀ ਜਿੱਥੇ ਦੋ ਦਸੰਬਰ ਤੋਂ ਪਹਿਲਾਂ ਖੜੀ ਸੀ, ਕਿਉਂਕਿ ਇਹ ਸਾਰੀ ਸਾਜ਼ਿਸ਼ ਦੇ ਵਿੱਚੋਂ ਤੁਸੀਂ ਇੱਕ ਵਾਰੀ ਫੇਰ ਸੁਖਬੀਰ ਬਾਦਲ ਤੇ ਉਹ ਜਿਹੜੀ ਜੁੰਡਲੀ ਜਿਹਨੇ ਉੱਥੇ ਸਜ਼ਾਵਾਂ ਲਵਾਈਆਂ ਸੀ ਉਹ ਫਿਰ ਉੱਥੇ ਹੀ ਖੜ ਜਾਣੀ ਸੀ ਜਿੱਥੇ ਦੋ ਦਸੰਬਰ ਤੋਂ ਪਹਿਲਾਂ ਖੜੀ ਸੀ।
ਹੂੰ ਹੂੰ ਹੂੰ
ਸੋ ਉਹਦੇ ਵਿੱਚ ਫਿਰ ਇਹ ਦਬਾਅ ਵੀ ਆ ਜਾਣਾ ਸੀ ਵੀ ਸਜ਼ਾ ਪਹਿਲਾਂ ਨਾਲੋਂ ਹੋਰ ਸਖਤ ਸੁਣਾਈ ਜਾਵੇ।
ਹੂੰ
ਸੋ ਉਸ ਟਰੈਪ ਦੇ ਵਿੱਚ ਉਹ ਫਸਣਾ ਨਹੀਂ ਸੀ ਚਾਹੁੰਦੇ।
ਹੂੰ ਅੱਛਾ ਭਾਈ ਸਾਹਿਬ, ਮੈਂ ਮੈਂ ਇੱਥੇ ਮੈਂ ਇੱਥੇ ਹੂੰ
ਤੇ ਅਲਟੀਮੇਟਲੀ ਇਹ ਦੋ ਮੈਂਬਰਾਂ ਨੇ ਤਾਂ ਇਹ ਕਹਿ ਲਓ ਵੀ ਬਗਾਵਤ, ਮਤਲਬ ਜੇ ਕਹੀਏ ਵੀ ਇਹਨਾਂ ਕੋਲ ਦੋ ਰਸਤੇ ਸੀ ਵੀ ਇੱਕ ਪਾਸੇ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਭਗੌੜੇ ਹੋ ਜਾਂਦੇ, ਪੰਥ ਨਾਲ ਧਰੋਹ ਕਮਾ ਲੈਂਦੇ, ਤੇ ਜਾਂ ਬਾਦਲ ਪਰਿਵਾਰ ਦੇ ਖਿਲਾਫ ਬਗਾਵਤ ਕਰ ਦਿੰਦੇ।
ਹੂੰ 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 ਹੂੰ
ਸੋ ਉਹਨਾਂ ਨੇ ਪਹਿਲਾ ਰਸਤਾ ਚੁਣਿਆ, ਬਗਾਵਤ ਨਹੀਂ ਕੀਤੀ ਬਾਦਲ ਪਰਿਵਾਰ ਦੇ ਖਿਲਾਫ,
ਹੂੰ
ਪੰਥ ਦੇ ਖਿਲਾਫ ਬਗਾਵਤ ਕਰਨੀ ਉਹਨਾਂ ਨੇ ਬਿਹਤਰ ਸਮਝੀ।
ਅੱਛਾ ਭਾਈ ਸਾਹਿਬ, ਮੈਂ ਇੱਥੇ ਇਹ ਪੁੱਛਣਾ ਚਾਹੁੰਦਾ ਜਿਵੇਂ ਕਿਉਂਕਿ ਜਿਵੇਂ ਬਾਕੀ ਦੇ ਮੈਂਬਰ ਹੈਗੇ, ਭਾਵੇਂ ਉਹ ਮਨਪ੍ਰੀਤ ਅਯਾਲੀ ਹੈਗੇ ਆ ਜਾਂ ਗੁਰਪ੍ਰਤਾਪ ਵਡਾਲਾ ਹੈਗੇ ਆ, ਮਤਲਬ ਇਹ ਉਹ ਮੈਂਬਰ ਨੇ ਜਿਹੜੇ ਹੁਣ ਤੱਕ ਆਵਾਜ਼ ਬੜੀ ਹੌਸਲੇ ਨਾਲ ਬੁਲੰਦ ਕਰਦੇ ਰਹੇ ਆ। ਮਨਪ੍ਰੀਤ ਅਯਾਲੀ ਨੇ ਤਾਂ ਪਹਿਲਾਂ ਵੀ ਕਿੰਨੀ ਵਾਰ ਕਿਹਾ, ਪਹਿਲਾਂ ਵੀ ਕਿਹਾ ਸੀ ਸੋਲਾਂ ਨੂੰ ਫੈਸਲਾ ਸੁਣਾ ਲੈਣਾ, ਹੁਣ ਵੀ ਅੱਜ ਵੀ ਕੌਨਫੀਡੈਂਟ ਹੈਗੇ ਆ ਉਹ, ਕਿਉਂਕਿ ਮੈਂ ਬਿਆਨ ਸੁਣਦਾ ਸੀ ਉਹਨਾਂ ਨੇ ਆਹੀ ਕਿਹਾ ਕਿ ਅੱਜ ਤਾਂ ਮਤਲਬ ਉਹ ਫੈਸਲਾ ਕਰ ਹੀ ਦੇਣਾ ਆ, ਭਾਵੇਂ ਧਾਮੀ ਸਾਹਿਬ ਆਉਂਦੇ ਆ ਆਉਣ, ਨਹੀਂ ਆਉਂਦੇ ਨਾ ਆਉਣ। ਹੁਣ ਇਹੋ ਜਿਹੀ ਸਿਚੁਏਸ਼ਨ 'ਚ ਆਪਾਂ ਇਹ ਵੀ ਕਵਾਂਗੇ ਕਿ ਮਨਪ੍ਰੀਤ ਅਯਾਲੀ ਜਾਂ ਗੁਰਪ੍ਰਤਾਪ ਵਡਾਲਾ ਜਾਂ ਬਾਕੀ ਦੇ ਜਿਹੜੇ ਲੀਡਰ ਨੇ, ਬਾਕੀ ਦੇ ਮੈਂਬਰ ਨੇ, ਉਹ ਵੀ ਇਸੇ ਬੋਟ ਵਿੱਚ ਸੇਲ ਕਰਦੇ ਪਏ ਜਿਹਦੇ ਵਿੱਚ ਇਹ ਦੋਵੇਂ ਕਰਦੇ ਪਏ?
ਨਹੀਂ, ਉਹਨਾਂ ਦੇ ਕੋਲੇ ਨਾ ਇੱਕ ਤੁਸੀਂ ਉਸ ਗੱਲ ਨੂੰ ਉਹਨਾਂ ਦਾ ਜਿਹੜਾ ਐਂਗਲ ਹੈ ਉਹ ਪੋਲੀਟੀਕਲੀ ਜਿਹੜਾ ਦੇਖ ਰਹੇ ਹੋ ਲੌਜੀਕਲ ਐਂਗਲ ਹੈ ਇੱਕ।
ਜੀ। ਹੂੰ
ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਜੇ ਸੱਤ ਮੈਂਬਰੀ ਕਮੇਟੀ ਨੇ ਭਰਤੀ ਕਰਾਣੀ ਸੀ ਤਾਂ ਸੱਤ ਮੈਂਬਰੀ ਕਮੇਟੀ ਦੇ ਕੋਲ ਆਪਦਾ ਕੋਈ ਦੋ ਤਿੰਨ ਹਜ਼ਾਰ ਬੰਦਾ ਤਾਂ ਟੀਮ ਤਾਂ ਹੈ ਨਹੀਂ।
ਹੂੰ ਹੂੰ
ਹਨਾ। ਇਹਨਾਂ ਦੇ ਵਿੱਚੋਂ ਕੁਝ ਮੈਂਬਰ ਤੇ ਇਹ ਨੇ ਜਿਹੜੇ ਵਿਚਾਰੇ ਐਤਕੀ ਵਿਧਾਨ ਸਭਾ ਵੀ ਨਹੀਂ ਜਿੱਤੇ, ਹਨਾ, ਤੇ ਉਹ ਆਪਣੇ ਹਲਕੇ ਤੋਂ ਬਾਹਰ ਉਹਨਾਂ ਦੇ ਕੋਲ ਕੋਈ ਇਹੋ ਜਿਹਾ ਕਾਡਰ ਸਿਸਟਮ ਹੈ ਨਹੀਂ।
ਹਾਂਜੀ। ਹੂੰ।
ਦੂਸਰਾ, ਇਸ ਗੱਲ ਦਾ ਭਰੋਸਾ ਨਹੀਂ ਕਿ ਜਿਹੜੀਆਂ ਪੰਜਾਬ ਭਰ ਦੇ ਵਿੱਚ ਜਿਹੜੇ ਸਿੱਖ ਐਕਟਿਵਿਸਟ ਲੌਬੀ ਆ ਜਾਂ ਜਿਹੜੀਆਂ ਛੋਟੇ ਵੱਡੇ ਕਲੱਬ ਨੇ, ਪੰਥਕ ਜਥੇਬੰਦੀਆਂ ਨੇ, ਕਿ ਉਹ ਸਾਡੇ ਨਾਲ ਤੁਰਨਗੇ ਕਿ ਨਹੀਂ ਤੁਰਨਗੇ, ਉਹ ਉਹ ਵੀ ਇੱਕ ਦੁਵਿਧਾ ਹੈ।
ਹੂੰ। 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 ਜੀ।
ਔਰ ਇਹਨਾਂ ਦੇ ਕੋਲ ਇੱਕ ਹੀ ਤਾਕਤ ਸੀ ਕਿ ਜੇ ਵਰਕਿੰਗ ਕਮੇਟੀ ਭਰਤੀ ਆਰੰਭ ਨਾ ਕਰਦੀ, ਅਕਾਲੀ ਦਲ ਦਾ ਵਰਕਰ ਤਾਂ ਹਰ ਮਹੱਲੇ ਪਿੰਡ ਦੇ ਵਿੱਚ ਹੈ ਹੀ ਹੈ, ਉਸ ਵਰਕਰ ਨੇ ਹੀ ਭਰਤੀ ਕਰਨੀ ਸੀ, ਪਰ ਕਰਨੀ ਸੱਤ ਮੈਂਬਰੀ ਕਮੇਟੀ ਦੇ ਅੰਡਰ ਸੀ।
ਜੀ। ਜੀ।
ਹੁਣ ਉਹ ਵਰਕਰ ਇੱਕ ਵਾਰੀ ਵਰਕਿੰਗ ਕਮੇਟੀ ਨੇ ਯੂਟਿਲਾਈਜ਼ ਕਰ ਲਿਆ, ਹਨਾ।
ਅੱਛਾ ਜੀ। ਹਾਂਜੀ।
ਹੁਣ ਇਹਨਾਂ ਦੇ ਕੋਲ ਉਹ ਕਾਡਰ ਜਾਂ ਉਹ ਟੀਮ ਹੀ ਹੈ ਨਹੀਂ।
ਹੂੰ।
ਜੇ ਅੱਜ ਇਹ ਭਰਤੀ ਆਰੰਭ ਕਰ ਦੇਣ ਤੇ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਇਹਨਾਂ ਦੇ ਕਹੇ ਤੇ ਜਿਹੜੇ ਵਰਕਰਾਂ ਨੇ ਅੱਜ ਤੋਂ ਪੰਦਰਾਂ ਪੰਦਰਾਂ ਦਿਨ ਪਹਿਲਾਂ ਆਪਣੀਆਂ ਲਿਸਟਾਂ ਬਣਾ ਕੇ ਦਫ਼ਤਰ ਭੇਜ ਦਿੱਤੀਆਂ ਔਰ ਉਹਨਾਂ ਲੋਕਾਂ ਨੂੰ ਇਹ ਕਹਿ ਦਿੱਤਾ ਵੀ ਤੁਹਾਡੀ ਮੈਂਬਰਸ਼ਿਪ ਹੋ ਗਈ, ਹੁਣ ਉਹ ਦੁਬਾਰਾ ਕਿਹੜੇ ਮੂੰਹ ਨਾਲ ਲੋਕਾਂ 'ਚ ਫਿਰ ਦੁਬਾਰਾ ਜਿਹੜਾ ਉਹ ਫਾਰਮ ਭਰਨ ਜਾਣਗੇ?
ਹੂੰ। ਹੂੰ। ਹੂੰ।
ਸੋ ਇਸ ਕ੍ਰਾਈਸਿਸ ਦੇ ਵਿੱਚ
ਨਹੀਂ, ਯਾਨੀ ਕਿ ਤੁਹਾਡਾ ਕਹਿਣਾ ਕਿ ਇਹ ਚਾਹੁੰਦੇ ਆ ਕਿ ਇਹ ਜਿਹੜੀ ਕਮੇਟੀ ਦੀ ਇਹ ਜਿਹੜੀ ਭਰਤੀ ਹੁਣ ਹੋਈ ਹੈ, ਇਹਨੂੰ ਹੋਣ ਦਿੱਤਾ ਜਾਵੇ ਜਾਂ ਇਹਨੂੰ ਰੱਖਿਆ ਜਾਵੇ, ਮਤਲਬ ਇਹ ਆਹੀ ਚਾਹੁੰਦੇ ਆ ਫਿਰ?
ਨਹੀਂ, ਇਹ ਵੱਧ ਤੋਂ ਵੱਧ ਇਹ ਸਿਫਾਰਿਸ਼ ਕਰਨਗੇ ਵੀ ਜਿਹੜੀ ਦੇਖੋ ਇਹਨਾਂ ਨੂੰ ਨਵੀਂ ਭਰਤੀ ਕ੍ਰਮ ਆਰੰਭ ਕਰਾਉਣ ਤੋਂ ਪਹਿਲਾਂ ਅਕਾਲ ਤਖਤ ਸਾਹਿਬ ਤੋਂ ਜਿਹੜੀ ਪਹਿਲਾਂ ਵਰਕਿੰਗ ਕਮੇਟੀ ਨੇ ਬੋਗਸ ਭਰਤੀ ਕਰਾਈ ਹੈ, ਉਹਦੇ ਤੋਂ ਉਹਦੇ ਬੋਗਸ ਹੋਣ ਦੀ ਅਕਾਲ ਤਖਤ ਸਾਹਿਬ ਤੋਂ ਮੋਹਰ ਲਵਾਉਣੀ ਪਏਗੀ, ਉਹਨੂੰ ਇਨਵੈਲਿਡ ਕੀਤਾ ਜਾਏਗਾ, ਫਿਰ ਇਹ ਭਰਤੀ ਆਰੰਭ ਕਰ ਸਕਣਗੇ।
ਹੂੰ। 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 ਜੀ।
ਸੋ ਉਹਦੇ ਲਈ ਮੈਨੂੰ ਲੱਗਦਾ ਵੀ ਇਹ ਕੋਈ ਅੱਜ ਜਿਹੋ ਜਿਹੀ ਉਮੀਦ ਸੰਗਤ ਕਰ ਰਹੀ ਹੈ ਕਿ ਇਹ ਕੋਈ ਭਰਤੀ ਆਰੰਭ ਕਰਨ ਦਾ ਐਲਾਨ ਕਰਨਗੇ, ਉਹੋ ਜਿਹਾ ਕੁਝ ਨਹੀਂ ਹੁੰਦਾ।
ਹੂੰ।
ਇਹ ਇੱਕ ਆਪਣੀ ਲਿਖਤੀ ਰਿਪੋਰਟ ਬਣਾ ਕੇ ਅਕਾਲ ਤਖਤ ਸਾਹਿਬ ਤੋਂ ਮੰਗ ਕਰ ਦੇਣਗੇ ਵੀ ਜਿਹੜੀ ਭਰਤੀ ਵਰਕਿੰਗ ਕਮੇਟੀ ਨੇ ਕਰਾਈ ਹੈ ਪਹਿਲਾਂ ਉਹ ਰੱਦ ਕੀਤੀ ਜਾਵੇ।
ਹੂੰ। ਹੂੰ।
ਮਤਲਬ ਉਹ ਟੈਕਨੀਕਲੀ ਜਿਹੜੀ ਗੱਲ ਮੈਂ ਪਹਿਲਾਂ ਕਹੀ ਸੀ ਵੀ ਸਿੰਘ ਸਾਹਿਬ ਨੇ ਜਿਹੜੀ ਗੇਮ ਆ ਇਹਨਾਂ ਦੇ ਪਾਲੇ 'ਚ ਸਿੱਟ ਦਿੱਤੀ ਹੈ, ਇਹ ਮੁੜ ਦੁਬਾਰਾ ਇੱਕ ਰਿਟਨ ਲੈਟਰ ਲਿਖ ਕੇ ਗੇਮ ਜਿਹੜੀ ਆ ਦੁਬਾਰਾ ਗਿਆਨੀ ਰਘਬੀਰ ਸਿੰਘ ਉਹਨਾਂ ਦੇ ਪਾਲੇ 'ਚ ਸਿੱਟ ਦੇਣਗੇ।
ਹੂੰ। ਨਹੀਂ, ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਕੋਈ ਐਡਾ ਵੱਡਾ ਐਕਸ਼ਨ ਨਹੀਂ ਹੋਣ ਲੱਗਿਆ ਅੱਜ ਅੱਜ ਬਸ ਮਤਲਬ ਇੱਕ ਫਾਰਮਲ ਮੀਟਿੰਗ ਹੋਣ ਤੋਂ ਬਾਅਦ ਇੱਕ ਲਿਖਾ ਪੜ੍ਹੀ ਹੋਏਗੀ।
ਹਾਂ, ਨਹੀਂ, ਐਗਜ਼ੀਕਿਊਸ਼ਨ ਜਿਹੜੀ ਹੁਕਮਨਾਮੇ ਦੀ ਸੀ ਉਹੀ ਸੀ ਵੀ ਸੱਤ ਮੈਂਬਰੀ ਕਮੇਟੀ ਭਰਤੀ ਆਰੰਭ ਕਰਦੀ ਔਰ ਸਮੇਂ ਸਿਰ ਕਰਦੀ।
ਜੀ।
ਔਰ ਮੈਂ ਦਾਅਵੇ ਨਾਲ ਕਹਿਣਾ ਵੀ ਜੇ ਇਹ ਪਹਿਲੇ ਦਿਨ ਹੀ, ਕਿਉਂਕਿ ਦੇਖੋ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਨੁਕਸਾਨ ਕੀ ਕੀਤਾ, ਉਹਨਾਂ ਨੇ ਜਿਹੜਾ ਟਾਈਮ ਬਾਏ ਕਰਾਇਆ ਨਾ ਵੀਹ ਫਰਵਰੀ ਤੱਕ ਦਾ, ਹੁਣ ਅੱਜ ਸਤਾਰਾਂ ਅਠਾਰਾਂ ਤਾਂ ਹੋ ਗਈ ਹੈ ਮੇਰੇ ਹਿਸਾਬ ਨਾਲ, ਸ਼ਾਇਦ ਅਠਾਰਾਂ ਤਰੀਕ ਹੈ।
ਹੂੰ। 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 ਹੂੰ।
ਦੋ ਦਿਨ ਬਾਅਦ ਉਹਨਾਂ ਨੇ ਕਹਿਣਾ ਜੀ ਸਾਡੀ ਤਾਂ ਭਰਤੀ ਖਤਮ ਵੀ ਹੋ ਗਈ, ਹਨਾ।
ਜੀ।
ਇਹੀ ਵਰਕਰ ਜਿਹੜੀ ਅਕਾਲੀ ਦਲ ਦਾ ਵਰਕਰ ਸੀ ਜਿਹੜਾ ਇਹਨਾਂ ਦੀ ਬੋਗਸ ਭਰਤੀ ਤੇ ਘਰੋਂ ਨਹੀਂ ਨਿਕਲਿਆ, ਹੁਣ ਜਾਂ ਤਾਂ ਇਹ ਇੱਕ ਦੁਬਿਧਾ ਚੋਂ ਨਿਕਲਣ, ਤੇ ਮੈਨੂੰ ਲੱਗਦਾ ਵੀ ਇਹ ਇਹ ਉਸ ਪੋਲੀਟੀਕਲ ਮਾਈਂਡਸੈਟ ਨਾਲ ਨਾ ਸੋਚਣ, ਜੇ ਇਹ ਕਲੀਅਰ ਕੱਟ ਹੋ ਕੇ ਦੇਖੋ ਇੱਕੋ ਇੱਕ ਵਿੱਚ ਅੜਚਨ ਸੀ ਕਿ ਪੰਥਕ ਜਥੇਬੰਦੀਆਂ ਇਸ ਭਰਤੀ ਤੇ ਹਿੱਸਾ ਨਹੀਂ ਲੈਂਦੀਆਂ, ਉਹ ਸੀ ਧਾਮੀ ਔਰ ਉਹਦੀ ਰੈਪੂਟੇਸ਼ਨ।
ਹੂੰ। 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 ਜੀ। ਹੂੰ।
ਹੁਣ ਜੇ ਧਾਮੀ ਇਸ ਕਮੇਟੀ ਚੋਂ ਸਵੈ ਇੱਛਾ ਨਾਲ ਬਾਹਰ ਹੋ ਗਿਆ ਤੇ ਮੈਨੂੰ ਲੱਗਦਾ ਬਾਕੀ ਪੰਜ ਮੈਂਬਰ ਜੇ ਇਨੀਸ਼ੀਏਟਿਵ ਲੈਣਗੇ ਤੇ ਪੰਥ ਇਹਨਾਂ ਦੇ ਨਾਲ ਤੁਰ ਕੇ ਉਹਨਾਂ ਦੀ ਬੋਕਸ ਦੇ ਮੁਕਾਬਲੇ ਜੇ ਉਹਨਾਂ ਨੇ ਪੈਂਤੀ ਲੱਖ ਦਾ ਦਾਅਵਾ ਕੀਤਾ ਤੇ ਜੇ ਉਹ ਇੱਕ ਪਰਸੈਂਟ ਉਹਦੇ ਮੁਕਾਬਲੇ ਪੈਂਤੀ ਹਜ਼ਾਰ ਦੀ ਵੀ ਭਰਤੀ ਆਰਗੈਨਿਕ ਪੰਜਾਬ ਦੇ ਵਿੱਚ ਪੰਥਕ ਜਥੇਬੰਦੀਆਂ ਨਾਲ ਰਲ ਕੇ ਕਰ ਲੈਂਦੇ ਨੇ, ਤਾਂ ਪੈਂਤੀ ਹਜ਼ਾਰ ਪੰਜਾਬ ਦੇ ਵਿੱਚ ਜਿਹੜੀ ਲੌਬੀ ਹੈ ਉਹ ਮੂੰਹ ਬੋਲੇਗੀ ਮੈਂਬਰਸ਼ਿਪ।
ਜੀ। ਹੂੰ। ਹੂੰ। ਜੀ। ਜੀ। ਹੂੰ। ਜੀ, ਠੀਕ ਹੈ, ਠੀਕ ਹੈ, ਬਹੁਤ ਸ਼ੁਕਰੀਆ ਭਾਈ ਸਾਹਿਬ।
ਧੰਨਵਾਦ।